ए, आ, आ, सामने जेड़ा ਤੁਸੀਂ ਵੇਖ ਰਹੇ ਹੋ ਉਹ ਇਹ ਅੰਮ੍ਰਿਤਸਰ ਗੁਰਦੁਆਰਾ ਸਾਹਿਬ ਹੈ। ਔਰ ਅੰਮ੍ਰਿਤਸਰ ਗੁਰਦੁਆਰਾ ਉਧਰਲੇ ਪਾਸੇ ਹੈ ਆ ਇਧਰ ਪੁੱਡਾ ਦਾ ਭਵਨ ਹੈ। ਆ ਸਾਹਮਣੇ ਆ ਵੇਖਿਓ ਜੇ ਮਾੜਾ ਜ ਆ ਤਾਰਾਂ ਦੇ ਅੰਦਰ ਕੀ ਹੈ। ਇਹ ਹੈਲੀਪੈਡ ਹੈ। ਬਖਾਦੇ ਸ਼ੇਰ ਚੱਜ ਨਾਲ ਹੈਲੀਪੈਡ। ਆ ਤਾਰਾਂ ਲੱਗੀਆਂ ਔਰ ਪਰਲੀਆਂ ਤਾਰਾਂ ਵਖਾਈ ਕਰਾ ਜ਼ੂਮ ਕਰਕੇ। ਓ ਪਰਲੀਆਂ ਤਾਰਾਂ ਵੀ ਤੁਸੀਂ ਵੇਖ ਰਹੇ ਹੋ। ਔਰ ਲੀਗਾਂ ਤਾਰਾਂ ਹੈ ਪਰਲੇ ਪਾਸੇ ਵੀ ਤਾਰਾਂ ਲੱਗੀਆਂ ਨੇ। ਉਧਰਲੇ ਪਾਸੇ ਵੀ ਤਾਰਾਂ ਲੱਗੀਆਂ ਨੇ ਉਹ ਉੱਥੇ ਬੈਰੀਕੇਟਿੰਗ ਆ ਸਾਹਮਣੇ ਉਹ ਬੈਰੀਕੇਟਿੰਗ ਆ ਸਾਹਮਣੇ ਇਧਰਲੇ ਪਾਸੇ ਵੀ ਬੈਰੀਕੇਟਿੰਗ ਹੁੰਦੀ ਆ ਫੁੱਲ 70 80 ਨਹੀਂ ਬਲਕੇ 500 ਪੁਲਿਸ ਵਾਲਾ ਠੱਲਿਆ ਜਾਂਦਾ ਡਰੱਗ ਲਈ ਫੜਨ ਲਈ ਬੰਦੇ ਹੈ ਨਹੀਂਗੇ ਹਾਂਜੀ ਬਟ ਐਸ ਕੰਮ ਲਈ ਹੈਗੇ ਨਹੀਂ ਬੈਰੀਕੇਟਿੰਗ ਇਸ ਲਈ ਨਹੀਂ ਗਈ ਕਿ ਹੁਣ ਮਿਸਟਰ ਕੇਜਰੀਵਾਲ ਜੀ ਹੈ ਨਹੀਂਗੇ ਅੱਜ ਜੋ ਲੁਧਿਆਣੇ ਗਏ ਹੋਏ ਨੇ ਮੈਨੂੰ ਜੋ ਪਤਾ ਲੱਗਿਆ ਆ ਹੈਲੀਪੈਡ ਉਹਨਾਂ ਲਈ ਬਣਾਇਆ ਗਿਆ ਜਿਹੜਾ ਤੁਹਾਨੂੰ ਵਖਾਇਆ ਡਿਟੇਲ ਚ ਆ ਪੂਰੀ ਸੜਕ ਬਣਾਈ ਹੈ ਇਹਨਾਂ ਨੇ ਆਹ ਵਾਲੀ ਆਹ ਸੜਕ ਇੱਥੋਂ ਜਾਂਦੀ ਹੈ ਤੇ ਉਹ ਹੈਲੀਪੈਡ ਦੇ ਵਿੱਚੋਂ ਗੱਡੀ ਤੇ ਬਹਿ ਕੇ ਆਉਂਦੇ ਨੇ ਉਸ ਜਗ੍ਹਾ ਤੇ ਉੱਥੋਂ ਗੱਡੀ ਤੇ ਬਹਿ ਕੇ ਫੇਰ ਉਹ ਜਦੋਂ ਹੈਲੀਕਾਪਟਰ ਆਉਂਦਾ ਉਤਰ ਕੇ ਜਨਾਬ ਪਗਾਈ ਚੱਲੀ ਕਰਉਂ ਆਹ ਇੱਥੋਂ ਦੀ ਰੋਡ ਨਿਕਲਦੀ ਹੈ ਗੱਡੀ ਉਹਨਾਂ ਦੀ ਤੇ ਉਹ ਉੱਥੋਂ ਦੀ ਰੋਡ 'ਤੇ ਇਹਨਾਂ ਦੀ ਗੱਡੀ ਜਾਂਦੀ ਹੈ ਜਿੱਥੇ ਉਹ ਰਹਿੰਦੇ ਨੇ ਉਹ ਸਾਹਮਣੇ ਇਹ ਹੈਗਾ ਪੰਚਾਇਤ ਭਵਨ ਦਾ ਗੈਸਟ ਹਾਊਸ ਉਹ ਸਾਹਮਣੇ ਵਾਲਾ ਆ ਇਥੋਂ ਦੀ ਗੱਡੀ ਜਾਂਦੀ ਹੈ ਤੇ ਉਹ ਸਾਹਮਣੇ ਵਾਲੇ ਚ ਜਾਂਦੇ ਨੇ ਗੈਸਟ ਹਾਊਸ ਚ ਰਹਿੰਦੇ ਨੇ ਜਨਾਬ ਆ ਸਾਰੇ ਦਾ ਸਾਰਾ ਤੋੜ ਕੇ ਇਹ ਜਿੰਦੀ ਜਗਾ ਬਣਾਈ ਗਈ ਹੈ ਔਰ ਆ ਵੇਖੋ ਜੇ ਇੱਥੇ ਕੰਮ ਵੀ ਹੋ ਰਿਹਾ ਹੈ ਕਿ ਇੱਥੇ ਕਿਤੇ ਖੱਡਾ ਖੁੱਡਾ ਨਾ ਰਹੇ ਜੇ ਜਦ ਕਿ ਵੱਖਰੀ ਗੱਲ ਹੈ ਕਿ ਪੰਜਾਬ ਦੀ ਹਰ ਸੜਕ ਤੇ ਐਡੇ ਐਡੇ ਖੱਡੇ ਨੇ ਉਹਨਾਂ ਦੇ ਅਸੀਂ ਬਣਾਵਾਂਗੇ ਆ ਸਾਰੇ ਥਾਂ ਇੰਦੀ ਜਾਂਦੀ ਆ ਔਰ ਉੱਥੇ ਜਾਂਦੇ ਨੇ ਰਹਿੰਦੇ ਨੇ ਉਹ ਔਰ ਫਿਰ ਉਹ ਤੋਂ ਵਾਪਸ ਆ ਕੇ ਹੈਲੀਕਾਪਟਰ ਤੇ ਚੜਦੇ ਨੇ ਦੂਰ ਕਿਤੇ ਜਾ ਨਹੀਂ ਸਕਦੇ ਉਹ ਹੁਣ ਅਗਲੀ ਗੱਲ ਕਰਦੇ ਆਂ ਆਪਾਂ ਤੁਹਾਨੂੰ ਮਾੜੀ ਜੀ ਦੱਸ ਦਈਏ ਪਹਿਲਾਂ ਇਹ ਰਹਿੰਦੇ ਕਿੱਥੇ ਸੀ ਪਹਿਲਾਂ ਇਹ ਰਹਿੰਦੇ ਸੀ ਇੱਕ ਕੋਠੀ ਸੀਗੀ ਸੀਐਮ ਦੇ ਕੋਟੇ ਚੋਂ ਜਿੱਥੇ ਪਹਿਲਾਂ ਰਾਘਵ ਚੱਡਾ ਜੀ ਰਹਿੰਦੇ ਹੁੰਦੇ ਸੀ ਉੱਥੇ ਰੋਣਾ ਪੈ ਗਿਆ ਫਿਰ ਹੁਣ ਉਹਨਾਂ ਨੇ ਇੱਥੇ ਰਹਿਣਾ ਸ਼ੁਰੂ ਕਰਤਾ ਐਦੇ ਵਿੱਚ ਔਰ ਆਹ ਹੈਲੀਪੈਡ ਉਹਨਾਂ ਲਈ ਬਣਾਇਆ ਗਿਆ ਹੈ ਹੁਣ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਦੀ ਕਿ ਇਹ ਹੈਲੀਪੈਡ ਕਾਦੇ ਲਈ ਬਣਾਇਆ ਗਿਆ ਭਾਈ ਇਹ ਪੰਜਾਬ ਗਵਰਨਮੈਂਟ ਦੇ ਕਿਹੜੇ ਸੰਵਿਧਾਨਕ ਅਹੁਦੇ ਤੇ ਬਰਾਜਮਾਨ ਨੇ ਕਿ ਜਿਹਦੇ ਲਈ ਪੰਜਾਬ ਦੇ ਪੈਸੇ ਲਾਏ ਜਾਣ ਤੇ ਰਾਹ ਚ ਜਾ ਰਹੀ ਸੀ ਇਹ ਕੀ ਨਾ ਜੀ ਸੰਦੀਪ ਜੀ ਮੈਂ ਸੰਦੀਪ ਨੂੰ ਗੱਲ ਪਤਾ ਲੱਗੀ ਹੈ ਪਹਿਲੇ ਮੈਂ ਸਮਝਦਾ ਸੀ ਕਿ ਸਰਕਾਰ ਪੰਜਾਬ ਦੀ ਸਰਕਾਰ ਨੇ ਪੰਜਾਬ ਵਾਸਤੇ ਕੁਝ ਬਣਾਇਆ ਜਦ ਕੱਲ ਮੈਨੂੰ ਇਹੀ ਚੀਜ਼ ਪਤਾ ਲੱਗੀ ਨਾ ਕਿ ਸਿਰਫ ਉਸ ਬੰਦੇ ਵਾਸਤੇ ਜਿਹੜਾ ਕਿ ਕਿਸੇ ਪਾਰਟੀ ਦਾ ਪ੍ਰਧਾਨ ਹੈ ਇਹ ਪੰਜਾਬ ਦਾ ਪੈਸਾ ਕਿਉਂ ਲੱਗੇ ਮੇਰੇ ਦਿਮਾਗ 'ਚ ਵੀ ਇਹੀ ਗੱਲ ਆਵੇ ਕੱਲ ਵੀ ਇਹ ਹੋ ਗੀ ਰਿਹਾ ਹੈ ਇਹ ਇਹ ਪੰਜਾਬ ਦੇ ਲੋਕਾਂ ਦੀ ਸੋਚ ਆ ਉਹ ਰਹਿੰਦੇ ਵੀ ਇੱਥੇ ਕਹਿੰਦੇ ਇੱਥੇ ਰਹਿ ਰਹੇ ਇੱਥੇ ਰਹਿ ਰਹੇ ਨਾ 8 ਕਮਰੇ ਰੈਨੋਵੇਟ ਕੀਤੇ ਗਏ ਉਹ ਵੀ ਸਰਕਾਰੀ ਹੈ ਬਿਲਡਿੰਗ ਇਹ ਪੰਚਾਇਤ ਦੀ ਹੈ ਪੰਚਾਇਤ ਭਵਨ ਦਾ ਵਿੱਚ ਗੈਸਟ ਹਾਊਸ ਆ ਤੋਂ ਵੱਡੀ ਗਲਤ ਗੱਲ ਹੈ ਇਹ 8 ਕਮਰੇ ਉਹਨਾਂ ਲਈ ਔਰ ਇਹ ਕਿਹੜੀ ਕਨਸਟੀਟਿਊਸ਼ਨਲ ਪੋਸਟ ਹੈ ਜਿਹਦੇ ਲਈ ਪੰਜਾਬ ਦੇ ਪੈਸੇ ਲੱਗ ਰਹੇ ਆ ਆ ਜਿਹੜੇ ਸੈਕਟਰ ਨੇ ਨਾ ਇਨਾਂ ਦੀਆਂ ਸੜਕਾਂ ਟੇਕੀ 에ਰਪੋਰਟ ਰੋਡ ਸਾਰੀ ਓਕੇ ਇਹ 100 ਕਿਲੋਮੀਟਰ ਦੀਆਂ ਸੜਕਾਂ ਦਾ ਇੱਕ ਟੈਂਡਰ ਕੱਢਿਆ ਗਿਆ ਹੁਣ ਇੱਕ ਦੋ ਦਿਨ ਪਹਿਲਾਂ ਹੀ ਅੱਛਾ 1000 ਕਰੋੜ ਦਾ ਔਰ ਇਹ ਪਹਿਲੀ ਵਾਰੀ ਹੋਇਆ ਹੈ ਕਿ 1 ਕਿਲੋਮੀਟਰ ਸੜਕ ਦੇ ਪਿੱਛੇ 10 ਕਰੋੜ ਰੱਖੇ ਗਏ ਹੁਣ ਪਹਿਲਾਂ ਰੱਖਦੇ ਹੁੰਦੇ ਸੀ 1 ਕਰੋੜ ਜਾਂ 2 ਕਰੋੜ ਹੁੰਦੇ ਸੀ ਨਵੀਂ ਲਈ 1 ਕਰੋੜ ਹੁੰਦਾ ਸੀ ਰਿਪੇਅਰ ਲਈ ਹੁਣ ਇਹ ਸੜਕਾਂ ਰਿਪੇਅਰ ਹੋਣੀਆਂ ਤੇ 1 ਕਿਲੋਮੀਟਰ 10 ਕਰੋੜ ਦੀ ਬਣੂਗੀ ਔਰ ਇੱਕ ਕੰਟਰੈਕਟ 100 ਕਿਲੋਮੀਟਰ ਦਾ ਇਹ ਬਣ ਗਿਆ 1000 ਕਰੋੜ ਦਾ ਹੋਣਾ ਇਹਨਾਂ ਦਾ ਠੀਕ ਹੈ ਤੇ ਦਾ ਮਤਲਬ ਪੰਜਾਬ ਵਾਲਾ ਇਹਦੇ ਬਲੇ ਕੋਈ ਜ਼ਿਆਦਾ ਐਲੀਜੀਬਲ ਹੀ ਨਹੀਂ ਕਿਉਂਕਿ ਉਹ ਚ ਲਿਖਿਆ ਗਿਆ ਹੈ ਕੰਟਰੈਕਟ ਲੈ ਸਕਦਾ ਜੋ ਪਹਿਲਾਂ ਏਡਾ ਵੱਡਾ ਕੰਮ ਕਰ ਚੁੱਕਿਆ ਹੋਵੇ ਛੋਟੇ ਠੇਕੇਦਾਰ ਰੌਲਾ ਪਾਈ ਜਾਂਦੇ ਨੇ ਉਹਦੇ ਸਾਡਾ ਤਾਂ ਕੰਮ ਨਹੀਂ ਬੰਦ ਹੋ ਗਿਆ ਔਰ ਸਭ ਤੋਂ ਅਹਿਮ ਗੱਲ ਕਿ ਤੁਸੀਂ ਆਜੋ ਆਜੋ ਤੁਸੀਂ 1 ਕਿਲੋਮੀਟਰ ਤੇ ਜਿਹੜਾ 1 ਕਰੋੜ ਹੁੰਦਾ ਸੀ ਹੁਣ 10 ਕਰੋੜ ਹੋਊਗਾ ਔਰ ਕੰਪਨੀ ਕਿੱਥੋਂ ਦੀ ਆ ਉਹ ਤਾਂ ਕਿੱਥੋਂ ਦੀ ਆ ਹੋਣਗੀਆਂ ਦਿੱਲੀ ਦੀਆਂ ਹੁਣ ਇਹ ਦੱਸੋ ਮੈਨੂੰ ਕਿ ਜੇ ਉਹ ਹੀ ਠੇਕਾ ਪੰਜਾਬ ਵਾਲੇ ਬੰਦੇ ਨੂੰ ਮਿਲਦਾ ਉਹਨੇ ਲੇਬਰ ਵੀ ਇੱਥੋਂ ਦੀ ਲੈਣੀ ਸੀ ਕਿੰਨੇ ਪਰਿਵਾਰ ਜਿਹੜੇ ਹੋਣੇ ਸੀ ਉਹ ਉਹਦੇ ਤੋਂ ਪਲਨੇ ਸੀ ਹੁਣ ਉਹ ਜਾਊਗਾ ਜੀ ਦਿੱਲੀ ਵਾਲਿਆਂ ਨੂੰ ਉਹ ਉਹ ਦਿੱਲੀ ਵਾਲਿਆਂ ਨੂੰ ਜਾਊਗਾ ਉਹ ਵੀ ਆਪਣੇ ਹੀ ਬੰਦੇ ਹੋਣੇ ਆ ਡੈਫੀਨਿਟਲੀ ਕਿਉਂਕਿ ਜਿਹੜੇ ਚੀਜ਼ 1 ਕਰੋੜ ਚ ਬੰਦੀ ਸੀ ਹੁਣ 10 ਕਰੋੜ ਚ ਬਣੂਗੀ ਤੈਿਹਦਾ ਮਤਲਬ ਕੀ ਹੋ ਗਿਆ 1000 ਕਰੋੜ 500 ਕਰੋੜ ਇੰਨਾ ਕੋਲੇ ਜਾਊਗਾ 500 ਕਰੋੜ ਦੀ ਬਣੂਗੀ ਔਰ ਫਿਰ ਇੱਕ ਹੋਰ ਜਲਵਾ ਵੇਖੋ ਉਹਦੀ ਪਹਿਲਾਂ ਕੀ ਹੁੰਦਾ ਸੀ ਕਿ ਜਿਹੜਾ ਬੰਦਾ ਸੜਕ ਬਣਾਉਂਦਾ ਸੀ ਠੇਕੇਦਾਰ 5 ਸਾਲ ਲਈ ਉਹ ਉਹਦੀ ਰਿਪੇਅਰ ਦੀ ਜ਼ਿੰਮੇਵਾਰੀ ਲੈਂਦਾ ਸੀ ਹੁਣ ਪਤਾ ਇਹ ਤੇ ਫਾਰਮੈਲਿਟੀ ਚ ਕੀ ਐਡ ਕਰਤਾ ਕਿ ਉਹ 10 ਸਾਲ ਦੀ ਜ਼ਿੰਮੇਵਾਰੀ ਲਾਊਗਾ ਉਹ ਬੰਦਿਓ ਰੱਬ ਦੇਓ ਥੋੜੀ ਸਰਕਾਰ 27 ਚ ਚਲੀ ਜਾਣੀ ਹੈ ਤੁਸੀਂ 36 ਤੱਕ ਦਾ ਟੈਂਡਰ ਕਿਵੇਂ ਦੇ ਸਕਦੇ ਹੋ ਔਰ ਮੈਂ ਔਰ ਫਿਰ ਅਗਲੀ ਸਰਕਾਰ ਇਹਨੂੰ ਕੈਨਸਲ ਨਹੀਂ ਕਰ ਸਕੂਗੀ ਕਿਉਂਕਿ ਉਹ ਕਹਣਗੇ ਜੇ ਫਿਰ ਕੈਨਸਲ ਕਰਦੇ ਹੋ ਅਸੀਂ ਜਾਣੇ ਅਸੀਂ ਤਾਂ ਪੈਸਾ ਲੈ ਲਿਆ ਪਹਿਲਾਂ ਹੀ ਇਹਨਾਂ ਨੇ ਇੱਕ ਰੌਲਾ ਪਾਇਆ ਸੀ ਤੁਹਾਨੂੰ ਯਾਦ ਹੋਣਾ ਹੈ ਬਾਦਲਾਂ ਦੇ ਥਰਮਲ ਆਲਾ ਜਿਹੜਾ ਉਹਨਾਂ ਨੇ ਬਿਜਲੀ ਵਾਲਿਆਂ ਨਾਲ ਕੰਟਰੈਕਟ ਕੀਤਾ ਸੀ ਮਹਿੰਗੀ ਬਿਜਲੀ ਲਈ ਸੀ ਪਹਿਲਾਂ ਉਹ ਗਲਤ ਸੀਗਾ ਮਹਿੰਗੀ ਨਹੀਂ ਲੈਣੀ ਚਾਹੀਦੀ ਸੀ ਇਹਨਾਂ ਨੇ ਉਹਦਾ ਕੰਟਰੈਕਟ ਪਤਾ ਕਿਉਂ ਨਹੀਂ ਬਦਲ ਪਾਇਆ ਕਿਉਂਕਿ ਉਹਦੇ ਜੀ ਉਹ ਤਾਂ ਸਰਕਾਰ ਵੱਲੋਂ ਹੋਇਆ ਡਨ ਹੋ ਗਿਆ ਨਹੀਂ ਤਾਂ ਉਹ ਤਾਂ ਹਾਈ ਕੋਰਟ ਚ ਚੈਲੰਜ ਹੋ ਜੂ ਉਹ ਰਹਿ ਗਿਆ ਹੁਣ ਆਹ ਕੌਂਟਰੈਕਟ ਵੀ ਮੈਨੂੰ ਦੱਸੋ ਕਿਹੜੀ ਸਰਕਾਰ ਬਦਲ ਪਾਉਗੀ ਆਉਤੂ ਵੀ ਤਾਂ ਮੰਗ ਗਈ ਆ ਨਹੀਂ ਇਹ ਪੈਸਾ ਤਾਂ ਐ ਖਾਂਦੇ ਆ ਇਹ ਦੱਸੋ ਮੈਨੂੰ ਕਿ ਆਪਾਂ ਇਹਨੂੰ ਪੈਸੇ ਨੂੰ ਰੋਕ ਜਾਂ ਨਾ ਤੁਸੀਂ ਨਿਕਲੋ ਜਾਣਾ ਆਪਾਂ ਇਸ ਪੈਸੇ ਨੂੰ ਰੋਕ ਦੇਖੋ ਇਸ ਪੈਸੇ ਨੂੰ ਰੋਕ ਕਿਵੇਂ ਸਕਦੇ ਆ ਇਹ ਪੰਜਾਬ ਦੇ ਲੋਕ ਆ ਯਾਰ ਆਪਾਂ ਹੀ ਝੁੰਣਾ ਹੈ ਤੇ ਆਪਾਂ ਰੋਕਾਂਗੇ ਕਿਵੇਂ ਇੱਕ ਹੋਰ ਦੱਸਦਾ ਤੁਹਾਨੂੰ ਲੁਧਿਆਣਾ ਦੇ ਵਿੱਚ 101 ਪਿੰਡ ਨਹੀਂ 110 ਪਿੰਡ ਕਾਰਪੋਰੇਸ਼ਨ ਚ ਲੈ ਲੈਨੇ ਉਹ ਪਿੰਡਾਂ ਦਾ ਰਤਬਾ ਖਤਮ ਉਹਦੇ ਨਾਲ ਕੀ ਹੋਊਗਾ ਉਹਨਾਂ ਦਾ ਮੰਡੇਗਾ ਗਿਆ ਉਹ ਮੰਡੇਗਾ ਤਾਂ ਗਰ ਸੈਂਟਰ ਗਵਰਨਮੈਂਟ ਨੇ ਵੈਸੇ ਹੀ ਖਤਮ ਕਰ ਦੇਣਾ ਉਹਨਾਂ ਦੀ ਪੰਚਾਇਤ ਖਤਮ ਹਾਂਜੀ ਇਹ ਕੀਤਾ ਪਤਾ ਕਿਉਂ ਆ ਇਹਨਾਂ ਨੇ ਕਿ ਉਹਨਾਂ ਪੰਚਾਇਤਾਂ ਕੋਲੇ ਪੰਚਾਇਤੀ ਜ਼ਮੀਨ ਹੈ ਹਾਂਜੀ ਜਿਵੇਂ ਉਹ ਕਾਰਪੋਰੇਸ਼ਨ ਚ ਆ ਗਏ ਮਿਊਸਪਲ ਚ ਆ ਗਏ ਉਹਨਾਂ ਦੀ ਜ਼ਮੀਨ ਤੇ ਸਰਕਾਰ ਕਬਜ਼ਾ ਕਰ ਲਊਗੇ ਉਹ ਪਿੰਡ ਚੁਣੇ ਜਾ ਰਹੇ ਨੇ ਜਿਹਦੇ ਕੋਲੇ ਪੰਚਾਇਤੀ ਜ਼ਮੀਨ ਹੈ ਇਵਨ ਜਿਹੜੇ ਸ਼ਹਿਰ ਦੇ ਨੇੜਲੇ ਪਿੰਡ ਨੇ ਉਹ ਛੱਡ ਦਿੱਤੇ ਗਏ ਨਹੀਂ ਦੂਰ ਵਾਲੇ ਪਿੰਡ ਵੀ ਲੈ ਲਏ ਨੇ ਜਿੰਨਾਂ ਕੋਲੇ ਪੰਚਾਇਤੀ ਜ਼ਮੀਨ ਹੈ ਹੁਣੇ ਜੇ ਆ ਮਿਸਟਰ ਸੰਜੀਵ ਰੋੜਾ ਨੂੰ ਵੀ ਹੁਣੇ ਜੇ ਸੁਣਨ ਚ ਆਇਆ ਕਿ ਸਿਫਾਰਿਸ਼ ਕੀਤੀ ਹੈ ਉਹਨਾਂ ਨੂੰ ਵੀ ਉਹ ਡਿਪਾਰਟਮੈਂਟ ਦਿੱਤਾ ਜਾਊਗਾ ਉਹ ਸਪੈਸ਼ਲ ਐਕਸਪਰਟ ਲਿਆਂਦੇ ਨਹੀਂ ਇਹਨਾਂ ਨੇ ਜਿੰਨੀਆਂ ਮਿਲ ਗਈਆਂ ਕਾਰਪੋਰੇਸ਼ਨ ਉਹਨਾਂ ਦੀ ਜ਼ਮੀਨ ਕਿੰਨੀ ਹੋਊਗੀ ਕਰੋੜਾਂ ਦੀ ਅਰਬਾਂ ਦੀ ਵਲਕੇ ਉਹ ਜ਼ਮੀਨ ਤੇ ਬਸ ਕਰੋ ਫੇਰ ਦਿਓ ਜੀ ਇੱਥੇ ਤਾਂ ਲਾਜ਼ਾਂ ਬਣ ਰਹੀ ਐ ਤੇ ਬਿਲਡਿੰਗ ਬਣ ਰਹੀ ਐ ਜਾਂ ਉਸ ਦੇ ਅਗੇਂਸਟ ਲੋਨ ਰੇਸ ਕਰੋ ਤੇ ਪੰਜਾਬ ਨੂੰ ਕੰਗਲਾ ਕਰ ਦਿਓ ਤੁਹਾਨੂੰ ਪਤਾ ਪੰਜਾਬ ਸਰ ਕਰਦਾ ਕਿੰਨਾ ਹੈ 4.5 ਲੱਖ ਕਰੋੜ ਕਿਤੋਂ ਨਹੀਂ ਸਾਡੀ ਸ਼ਰਿੰਕ ਹੋ ਕੇ 10 ਲੱਖ ਕਰੋੜ ਤੋਂ 9 ਲੱਖ ਕਰੋੜ ਤੇ ਆ ਗਈ ਮੈਨੂੰ ਇਹ ਦੱਸੋ ਲੈ ਵੀ ਸਰਕਾਰਾਂ ਚੱਲਣ ਜੀਆਂ ਕਿਉਂਕਿ ਹਾਫ ਮੁਜੇ ਵੀ ਕਰਾਸ ਕਰਦੇ ਆ ਤੁਸੀਂ ਕਰਜ਼ਾ ਨਹੀਂ ਲੈ ਸਕਦੇ ਨਾ ਤਾਂ ਤਨਖਾਹਾਂ ਨਹੀਂ ਦਿੱਤੀਆਂ ਜਾਣੀਆਂ ਔਰ ਨੰਬਰ 1 ਆ ਪਕਰਜ਼ੇ ਦੀ ਰੇਸ਼ਿਓ ਵਿੱਚ ਜਿੰਨੀ ਸਾਡਾ ਇਕਨੋਮੀ ਦਾ ਸਾਈਜ਼ ਹੈ ਉਹਦਾ 48% ਹੋ ਗਿਆ ਆਪ cobra ਪੈਨਸ਼ਨ ਲੱਗੀ ਮੈਨੂੰ ਅਜੇ ਹੁਣ ਤੱਕ ਨਹੀਂ ਆਈ ਨਹੀਂ ਆਈ ਨਾ 6 ਮਹੀਨੇ ਦੀ ਪੈਨਸ਼ਨ ਨਹੀਂ ਆਈ ਨਾ 48% ਆਪਨਾ ਟੋਟਲ ਇਕਨੋਮੀ ਸਾਈਜ਼ ਦਾ ਤੇ ਜਿਹੜਾ ਦੂਜੇ ਨੰਬਰ ਦਾ ਉਹ ਹੈਗਾ ਕੇਰਲਾ ਠੀਕ ਉਹਦਾ ਹੈਗਾ 37% ਤੇ ਜਿਹੜਾ ਤੀਜੇ ਤੇ ਉਹ 27% ਆਪਾਂ 48% ਤੇ ਮਤਲਬ ਆਪਾਂ ਫਾਈਨੈਂਸ਼ਲੀ ਕਰਪਟ ਹੋਣ ਵਾਲੇ ਆ ਹਾਂਜੀ ਤੇ ਫਿਰ ਜਦੋਂ ਤਨਖਾਹਾਂ ਨਾ ਦੇ ਪਾਏ ਤੁਹਾਡੀ ਪੈਨਸ਼ਨ ਜਿਵੇਂ ਨਹੀਂ ਮਿਲੀ ਇਹ ਕਹਦੇ ਇਹ ਦਿੱਤੀਆਂ ਕਿਵੇਂ ਜਾਣਗੀਆਂ ਫਿਰ ਕੇਂਦਰ ਸਰਕਾਰ ਆਊਗੀ ਤੇ ਕੇਂਦਰ ਸਰਕਾਰ ਕਹੂ ਫਿਰ ਸਾਡੀ ਗੱਲਾਂ ਮੰਨੋ ਕੇਂਦਰ ਸਰਕਾਰ ਦੀਆਂ ਗੱਲਾਂ ਵ੍ਰਤ ਆਪਾਂ ਕਿੰਨਾ ਲੜ ਚੁੱਕੇ ਫਿਰ ਚੰਡੀਵਾਲੜ ਵੀ ਜਾ ਸਟੇਟ ਰੋਡ ਮਤਲਬ ਫਿਰ ਤਾਂ ਕੁਛ ਰਹਿਣੇ ਹੀ ਨਹੀਂ ਕਿ ਚੁਣੇ ਤਾਂ ਆਪਾਂ ਹੈ ਹਾਂਜੀ ਆਪਾਂ ਅਗਲ ਦੂਜੇ ਵੀ ਚੋਰ ਸੀ ਏਦੋਂ ਪਹਿਲਾਂ ਵਾਲੇ ਉਹਦੋਂ ਪਹਿਲਾਂ ਵਾਲੇ ਵੀ ਚੋਰ ਸੀ ਤੇ ਫਿਰ ਆਪਾਂ ਇਹਨਾਂ ਨੂੰ ਇਹ ਕਿਉਂ ਨਹੀਂ ਕਹਿੰਦੇ ਕਿ ਮੁੱਦੇ ਦੀ ਡਿਟੇਲ ਲਿਓ ਉਦੋਂ ਕਿਉਂ ਨਹੀਂ ਪੁੱਛਿਆ ਕਿ ਇਨਕਲਾਬ ਦੀ ਡਿਟੇਲ ਤਾਂ ਦੇ ਬਦਲਾਵ ਮਾੜਾ ਨਹੀਂ ਕਰੋ पर बदलाव ਕੀੜੀਆਂ ਸ਼ਰਤਾਂ ਤੇ ਇਸ ਲਈ ਕਿ ਪਿਛਲੇ ਹਰਾਵੇਂ ਹੁਣ ਵੀ ਇਹਨਾਂ ਨੂੰ ਹਰਾਵਾਂਗੇ ਤੇ ਦੂਜੇ ਚੋਰਾਂ ਨੂੰ ਬਠਾ ਲਾਂਗੇ ਜਿਹੜੇ ਪਹਿਲਾਂ ਤੋਂ ਰਿਜੈਕਟਡ ਹੈ ਆਪਾਂ ਨੂੰ ਇਹ ਡਿਟੇਲ ਤਾਂ ਪੁੱਛ ਗਏ ਕਿ ਰੈਵਨਿਊ ਕਿਵੇਂ ਵਧੂਗਾ ਮੈਡੀਕਲ ਕਿਵੇਂ ਬੈਟਰ ਹੋਊਗਾ ਰੇਟ ਦੀ ਪਾਲਿਸੀ ਕੀ ਹੋਊਗੀ ਐਕਸਰਸਾਈਜ਼ ਦੀ ਪਾਲਿਸੀ ਕੀ ਹੋਊਗੀ ਕੁਝ ਤਾਂ ਪੁੱਛਾਂਗੇ ਜੇ ਨਹੀਂ ਪੁੱਛਾਂਗੇ ਤਾਂ ਫੇਰ ਆਹੀ ਹੋ ਸੋ ਭਰਾਵੋ ਸੋਚ ਲਓ ਆ ਸਾਰਾ ਕੁਝ ਤੁਹਾਨੂੰ ਕਿਉਂ ਬਖਾ ਰਹੇ ਆ ਕਿਉਂਕਿ ਪੰਜਾਬ ਲੁੱਟਿਆ ਜਾ ਰਿਹਾ ਪੰਜਾਬ ਦੇ ਰਿਸੋਰਸਸ ਪੰਜਾਬ ਦਾ ਪੈਸਾ ਇੰਨਾਂ ਗੱਲਾਂ ਤੇ ਲੱਗ ਰਿਹਾ ਹੈ ਲੱਗਣਾ ਤੁਹਾਡੇ ਤੇ ਚਾਹੀਦਾ ਆ ਸੜਕਾਂ ਜਿਹੜੀਆਂ ਹਜ਼ਾਰ ਕਰੋੜ ਚ ਬਣਨ ਗਈਆਂ ਇਹ ਹਜ਼ਾਰ ਕਰੋੜ ਤੁਹਾਡੀ ਜੇਬ ਚੋਂ ਨਿਕਲੇ ਆ ਅੱਜ ਹਰ ਬੰਦੇ ਸਿਰ ਤੁਹਾਡੇ ਸਿਰ ਵੀ ਮੇਰੇ ਸਿਰ ਵੀ ਬੱਚਿਆਂ ਸਿਰ ਵੀ ਸਰਕਾਰੀ ਕਰਜ਼ਾ ਜੇ ਮੈਂ ਗਿਨਾ ਤਾਂ 1,23,000 ਹਰ ਸਿਰ ਕਰਜ਼ਾ ਹੈ ਜਿੰਨੀ ਵਸੋਂ ਆ ਪੰਜਾਬ ਦੀ ਹਾਂਜੀ ਤੇ ਆਪਣਾ ਗੁਨਾਹ ਕੀ ਹੈ ਅਸੀਂ ਵੋਟਾਂ ਪਾਤੀਆਂ ਬਿਨਾਂ ਮੁੱਦਿਆਂ ਤੋਂ ਟੈਸ ਦਿੱਤੇ